ਲੋਕਾਂ ਨੂੰ ਵੱਖ-ਵੱਖ ਮੁੱਦਿਆਂ ਦੇ ਉੱਪਰ ਤਕਲੀਫ ਹੋਈ ਹੈ, ਉਸ ਗੱਲ ਦੇ ਉੱਪਰ ਤੁਸੀਂ ਦੇਖੋਗੇ ਕਿ ਵੱਡਾ ਫਤਵਾ ਕਾਂਗਰਸ ਪਾਰਟੀ ਦੇ ਹੱਕ 'ਚ ਪੰਜਾਬ 'ਚ ਲੋਕਾਂ ਨੂੰ ਦੇਖਣ ਨੂੰ ਮਿਲੂਗਾ ਔਰ ਦਿੱਲੀ ਦੇ ਵਿੱਚ ਮਹਾਗਠਬੰਧਨ ਦੀ ਕਾਂਗਰਸ ਪਾਰਟੀ ਦੀ ਸਰਕਾਰ ਖੜ੍ਹੀ ਹੋਊਗੀ। ਹਰ ਕਾਂਗਰਸ ਪਾਰਟੀ ਦਾ ਵਰਕਰ ਜਿਹਨੇ ਦੱਬ ਕੇ ਪਾਰਟੀ ਵਾਸਤੇ ਲੜਾਈ ਲੜੀ ਹੈ ਇੱਕ ਮਹੀਨਾ, ਅੱਜ ਸਾਰੇ ਸਾਡੇ ਵਰਕਰ ਸਾਹਿਬਾਨ ਤੇ ਲੋਕ ਜਿਨ੍ਹਾਂ ਦਾ ਰੁਝਾਨ ਕਾਂਗਰਸ ਪਾਰਟੀ ਪੱਖੀ ਹੈ, ਅੱਜ ਸਾਡੇ ਸਾਰੇ ਵਰਕਰ ਸਾਹਿਬਾਨ ਬੂਥ ਦੇ ਉੱਪਰ ਅਖੀਰਲੇ ਦਮ ਤੱਕ ਲੜਾਈ ਲੜਨਗੇ, ਅੰਦਰ ਵੀ ਤੇ ਬਾਹਰ ਵੀ, ਤਾਂ ਕਿ ਵੱਧ ਤੋਂ ਵੱਧ ਪੋਲਿੰਗ ਹੋ ਸਕੇ। ਤੁਸੀਂ ਦੇਖੋ ਭਾਵੇਂ ਉਰੇ ਗਰਮੀ ਹੈ, ਕਿਵੇਂ ਪੋਲਿੰਗ ਸਟੇਸ਼ਨ ਭਰੇ ਪਏ ਹੈ ਔਰ ਸਾਡੇ ਪੋਲਿੰਗ ਬੂਥ ਬਾਹਰਲੇ ਭਰੇ ਪਏ ਹੈ। ਇਸ ਤੋਂ ਪਤਾ ਲੱਗਦਾ ਕਿ ਲੋਕ ਅੱਜ ਸਰਕਾਰਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੈ ਔਰ ਆਪਣੀ ਵੋਟ ਦੀ ਤਾਕਤ ਦੇ ਤਹਿਤ ਸੁਨੇਹਾ ਦੇ ਕੇ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਕਰਨਗੇ।
ਵੋਟ ਪਾਉਣ ਆਏ?
ਕੁਛ ਨਹੀਂ, ਕਾਂਗਰਸ ਪਾਰਟੀ ਦੀ ਵੱਡੀ ਜਿੱਤ ਹੋਊਗੀ ਪੂਰੇ ਪੰਜਾਬ ਦੇ ਵਿੱਚ। ਔਰ ਅੱਜ ਮੈਂ ਆਪਣੇ ਆਪਣੀ ਵਾਈਫ ਨਾਲ ਆਪਣੇ ਸੰਗਰੂਰ ਦੇ ਵਿੱਚ ਵੋਟ ਪਾਉਣ ਵਾਸਤੇ ਆਇਆ, ਖਹਿਰਾ ਸਾਹਿਬ ਵਾਸਤੇ, ਪਾਰਟੀ ਵਾਸਤੇ। ਔਰ ਜੋ ਮਾਹੌਲ ਪੰਜਾਬ ਦਾ ਹੈ, ਉਸ ਤੋਂ ਤੁਸੀਂ ਦੇਖੋਗੇ ਕਿ ਆਉਣ ਵਾਲੀ ਚਾਰ ਤਰੀਕ ਨੂੰ ਹਰ ਕੈਂਡੀਡੇਟ ਪੰਜਾਬ ਦਾ ਕਾਂਗਰਸ ਪਾਰਟੀ ਦਾ ਜਿੱਤ ਕੇ ਵੱਡੀ ਲੀਡ ਨਾਲ ਬਾਹਰ ਆਊਗਾ, ਕਿਉਂਕਿ ਇਸ ਵਾਰ ਲੋਕਾਂ ਨੇ ਜੋ ਫਤਵਾ ਹੈ ਉਹ ਸੂਬਾ ਸਰਕਾਰ ਦੀ ਪਿਛਲੇ ਸਵਾ ਦੋ ਸਾਲ ਦੀ ਜੋ ਨਾਕਾਮੀ ਰਹੀ ਹੈ ਉਸ ਦੇ ਖਿਲਾਫ ਦੇਣਾ, ਔਰ ਜੋ ਬੀਜੇਪੀ ਦੀ ਸਰਕਾਰ ਦੀ ਪਿਛਲੇ ਦਸ ਸਾਲ ਦੀ ਸਰਕਾਰ ਦਿੱਲੀ 'ਚ ਰਹੀ ਹੈ, ਜਿਸ ਤਰੀਕੇ ਨਾਲ ਲੋਕਾਂ ਨੂੰ ਵੱਖ-ਵੱਖ ਮੁੱਦਿਆਂ ਦੇ ਉੱਪਰ ਤਕਲੀਫ ਹੋਈ ਹੈ, ਉਸ ਗੱਲ ਦੇ ਉੱਪਰ ਤੁਸੀਂ ਦੇਖੋਗੇ ਕਿ ਵੱਡਾ ਫਤਵਾ ਕਾਂਗਰਸ ਪਾਰਟੀ ਦੇ ਹੱਕ 'ਚ ਪੰਜਾਬ 'ਚ ਲੋਕਾਂ ਨੂੰ ਦੇਖਣ ਨੂੰ ਮਿਲੂਗਾ ਔਰ ਦਿੱਲੀ ਦੇ ਵਿੱਚ ਮਹਾਗਠਬੰਧਨ ਦੀ ਕਾਂਗਰਸ ਪਾਰਟੀ ਦੀ ਸਰਕਾਰ ਖੜ੍ਹੀ ਹੋਊਗੀ।
ਗਰਮੀ ਰਹੀ ਹੈ, ਗਰਮੀ ਦੇ ਬਾਵਜੂਦ ਲੋਕਾਂ ਦਾ ਕਿਵੇਂ ਦਾ ਉਤਸ਼ਾਹ ਰਿਹਾ ਤੁਹਾਨੂੰ?
ਬਹੁਤ ਤੁਹਾਡੇ ਸਾਹਮਣੇ ਬਹੁਤ ਉਤਸ਼ਾਹ ਸੀਗਾ, ਬਹੁਤ ਪਿਆਰ ਮਿਲਿਆ।
ਸਰ, ਰਾਹੁਲ Rahul Gandhi ਜੀ ਨੇ ਪੋਲਿੰਗ ਸਟੇਸ਼ਨਾਂ ਤੇ ਨਜ਼ਰ ਰੱਖਣ ਦੀ ਜਿਵੇਂ ਗੱਲ ਕਹੀ ਹੈ ਇਹਨਾਂ ਨੇ ਆਖਰੀ ਦੌਰ ਦੇ ਵਿੱਚ ਜਿਹੜਾ ਆਪਣਾ ਮੈਸੇਜ ਕਨਵੇ ਕੀਤਾ ਹੈਗਾ।
ਸੰਗ ਦੇਖੋ, ਇਹ ਹਰ ਕਾਂਗਰਸ ਪਾਰਟੀ ਦਾ ਵਰਕਰ ਜਿਹਨੇ ਦੱਬ ਕੇ ਪਾਰਟੀ ਵਾਸਤੇ ਲੜਾਈ ਲੜੀ ਹੈ ਇੱਕ ਮਹੀਨਾ, ਅੱਜ ਸਾਰੇ ਸਾਡੇ ਵਰਕਰ ਸਾਹਿਬਾਨ ਤੇ ਲੋਕ ਜਿਨ੍ਹਾਂ ਦਾ ਰੁਝਾਨ ਕਾਂਗਰਸ ਪਾਰਟੀ ਪੱਖੀ ਹੈ, ਅੱਜ ਸਾਡੇ ਸਾਰੇ ਵਰਕਰ ਸਾਹਿਬਾਨ ਬੂਥ ਦੇ ਉੱਪਰ ਅਖੀਰਲੇ ਦਮ ਤੱਕ ਲੜਾਈ ਲੜਨਗੇ, ਅੰਦਰ ਵੀ ਤੇ ਬਾਹਰ ਵੀ, ਤਾਂ ਕਿ ਵੱਧ ਤੋਂ ਵੱਧ ਪੋਲਿੰਗ ਹੋ ਸਕੇ। ਤੁਸੀਂ ਦੇਖੋ ਭਾਵੇਂ ਉਰੇ ਗਰਮੀ ਹੈ, ਕਿਵੇਂ ਪੋਲਿੰਗ ਸਟੇਸ਼ਨ ਭਰੇ ਪਏ ਹੈ ਔਰ ਸਾਡੇ ਪੋਲਿੰਗ ਬੂਥ ਬਾਹਰਲੇ ਭਰੇ ਪਏ ਹੈ। ਇਸ ਤੋਂ ਪਤਾ ਲੱਗਦਾ ਕਿ ਲੋਕ ਅੱਜ ਸਰਕਾਰਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੈ ਔਰ ਆਪਣੀ ਵੋਟ ਦੀ ਤਾਕਤ ਦੇ ਤਹਿਤ ਸੁਨੇਹਾ ਦੇ ਕੇ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਕਰਨਗੇ।
ਸਰ, ਐਗਜ਼ਿਟ ਐਗਜ਼ਿਟ ਪੋਲ ਦੇ ਵਿੱਚ ਮਨਾ ਕੀਤਾ ਕਾਂਗਰਸ ਪਾਰਟੀ ਨੇ ਜਾਣ ਤੋਂ, ਜਿਹੜੇ ਚੈਨਲ ਐਗਜ਼ਿਟ ਪੋਲ ਨੇ।
ਉਹ ਤਾਂ ਇਸ ਕਰਕੇ ਹੈ ਕਿਉਂਕਿ ਜਿਹੜੇ ਚੈਨਲ ਹੈ ਚਾਰ ਤਰੀਕ ਤੋਂ ਬਾਅਦ ਵਿਚਾਰੇ ਆਪਣੀ ਗੱਲ ਨੂੰ ਰੱਖ ਸਕਣਗੇ। ਹਾਲੇ ਤਾਂ ਦਬਾਅ 'ਚ ਹੀ ਰਹਿੰਦੇ ਸੀ ਪਿਛਲੇ ਦਸ ਸਾਲ ਤੋਂ। ਆਪਾਂ ਸਭ ਨੇ ਦੇਖਿਆ ਕਿ ਕਿਹੜੇ ਕਿਹੜੇ ਪੰਜਾਬ ਦੇ ਕਿਹੜੇ ਕਿਹੜੇ ਚੈਨਲਾਂ ਨਾਲ ਕੀ ਹੋ ਰਿਹਾ, ਜ਼ੀ ਨਾਲ ਕੀ ਹੋਇਆ ਤੇ ਕਿਸ ਤਰ੍ਹਾਂ ਅਜੀ ਅਜੀਤ ਅਖਬਾਰ ਨਾਲ ਕੀ ਹੋਇਆ। ਤੋ ਇਸ ਕਰਕੇ ਸਰਕਾਰਾਂ ਨੇ ਲੋਕਾਂ ਦੀ ਲੋਕਤੰਤਰ ਦਾ ਘਾਣ ਕਰਨ ਵਾਸਤੇ ਜ਼ੁਬਾਨ ਨੂੰ ਬੰਦ ਕਰਨ ਦੀ ਗੱਲ ਕੀਤੀ ਹੈ। ਇਸੇ ਕਰਕੇ ਤੁਸੀਂ ਦੇਖੋਗੇ ਜਿਹੜਾ ਸੰਵਿਧਾਨ ਨੂੰ ਬਚਾਉਣ ਵਾਸਤੇ ਅੱਜ ਟੀਚਾ ਪੂਰੇ ਹਿੰਦੁਸਤਾਨ 'ਚ ਚੱਲਿਆ, ਇਸ ਇਸ ਸੰਵਿਧਾਨ ਜੋ ਸਾਨੂੰ ਦੇਸ਼ ਨੂੰ ਮਿਲਿਆ, ਇਹ ਸਾਡੀ ਲੋਕਾਂ ਦੀ ਆਜ਼ਾਦੀ ਦੇ ਵਿੱਚ ਜੋ ਕੁਰਬਾਨੀਆਂ ਤੇ ਸ਼ਹਾਦਤਾਂ ਰਹੀਆਂ ਉਹਦੇ ਕਰਕੇ ਮਿਲਿਆ ਸੀ। ਤੇ ਅੱਜ ਸੰਵਿਧਾਨ ਹੀ ਖਤਰੇ 'ਚ ਹੋ ਗਿਆ ਹੈ, ਤਾਂ ਅੱਜ ਸਾਰਾ ਦੇਸ਼ ਸੰਵਿਧਾਨ ਨੂੰ ਬਚਾਉਣ ਵਾਸਤੇ ਖੜਾ ਹੈ। ਤੇ ਤੁਸੀਂ ਦੇਖਿਆ ਜਿਸ ਤਰ੍ਹਾਂ ਬੀਜੇਪੀ ਦੀ ਵੱਡੇ ਵੱਡੇ ਲੀਡਰਾਂ ਦੇ ਬੁਖਲਾਹਟ ਆਈ ਪਈ ਹੈ, ਉਹ ਇਸੇ ਕਰਕੇ ਆਈ ਹੈ ਕਿ right to speech, right to work, ਮਤਲਬ ਕੋਈ ਵੀ ਕਿਸੇ ਚੀਜ਼ ਦਾ ਫਰੀਡਮ ਹੀ ਨਹੀਂ ਰਿਹਾ ਯਾਰ। ਤੁਸੀਂ ਕਿਸੇ ਚੀਜ਼ ਦੇ ਉੱਪਰ ਕੋਈ ਗੱਲ ਹੀ ਨਹੀਂ ਕਰ ਸਕਦੇ। ਤੋ ਇਸ ਕਰਕੇ ਅੱਜ ਜਿਹੜਾ ਸੰਵਿਧਾਨ ਬਚਾਉਣ ਵਾਸਤੇ ਵੋਟ ਲੋਕ ਪਾ ਰਹੇ ਆ ਔਰ ਲੋਕ ਦੇਸ਼ ਦੇ ਵਿੱਚ ਬੀਜੇਪੀ ਨੂੰ ਔਰ ਸੂਬੇ ਵਿੱਚ Aam Aadmi ਪਾਰਟੀ ਨੂੰ।
ਕਈ ਥਾਂ ਤੇ ਵੀਵੀਪੈਟ ਮਸ਼ੀਨਾਂ ਵੀ ਖਰਾਬ ਹੋ ਗਈਆਂ, ਸੀਐਮ ਸਾਹਿਬ ਵੋਟ ਪਾ ਰਹੇ ਸੀ, ਉੱਥੇ ਵੀ ਖਰਾਬ ਹੋ ਗਈ।
ਨਹੀਂ, ਚਲੋ ਉਹ ਤਾਂ ਇਲੈਕਸ਼ਨ ਕਮਿਸ਼ਨ ਦੀ ਮਸ਼ੀਨ ਖਰਾਬ ਹੋ ਗਈ, ਮਸ਼ੀਨ ਰਿਪਲੇਸ ਹੋ ਜਾਂਦੀ ਹੈ, ਉਹ ਕੋਈ ਐਡਾ ਵੱਡੀ ਗੱਲ ਨਹੀਂ ਹੈ। ਮੇਨ ਗੱਲ ਤਾਂ ਇਹ ਹੈ ਕਿ ਲੋਕਾਂ ਦਾ ਜੋ ਰੁਝਾਨ ਹੈ ਜਾਂ ਲੋਕਾਂ ਦਾ ਮਨ ਹੈ ਜਾਂ ਜੋ ਲੋਕਾਂ ਦਾ ਫਤਵਾ ਹੈ, ਉਹ ਅੱਜ ਵੱਡੇ ਪੱਧਰ ਦੇ ਉੱਪਰ ਸਮੁੱਚੇ ਪੰਜਾਬ 'ਚ ਹੀ ਨਹੀਂ, ਹਿੰਦੁਸਤਾਨ 'ਚ ਕਾਂਗਰਸ ਪਾਰਟੀ ਦੇ ਹੱਕ 'ਚ ਹੈ, ਕਿਉਂਕਿ ਲੋਕ ਬੀਜੇਪੀ ਨੂੰ, ਬੀਜੇਪੀ ਦੀ ਕਾਰਗੁਜ਼ਾਰੀ ਨੂੰ ਹਰਾਉਣਾ ਚਾਹੁੰਦੇ ਆ, ਕਿਉਂਕਿ ਬੀਜੇਪੀ ਦੀ ਸਰਕਾਰ ਸਿਰਫ ਪੰਜ ਦਸ ਬੰਦੇ, ਅਡਾਨੀ ਤੇ ਉਹਦੇ ਵਰਗੇ ਸਾਥੀ ਹੀ ਅਮੀਰ ਤੇ ਵੱਡੇ ਹੋਏ ਆ, ਉਹਨਾਂ ਦੇ ਕਰਜ਼ੇ ਮਾਫ ਹੋਏ ਆ, ਦੇਸ਼ ਅੱਗੇ ਨਹੀਂ ਵਧਿਆ। ਅੱਜ ਲੋਕ ਚਾਹੁੰਦੇ ਆ ਜਿਸ ਤਰ੍ਹਾਂ ਕਾਂਗਰਸ ਨੇ ਚੰਗੇ ਕਾਨੂੰਨ ਲਿਆਂਦੇ ਸੀ, ਮਨਮੋਹਨ ਸਿੰਘ ਜੀ ਨੇ ਚੰਗੇ ਕਾਨੂੰਨ ਲਿਆਂਦੇ ਸੀ, ਜਿਹਨੇ ਦੇਸ਼ ਦੇ ਹਰ ਵਰਗ ਨੂੰ ਮਜ਼ਬੂਤ ਕਰਕੇ ਅੱਗੇ ਪਹੁੰਚਾਇਆ। ਤਾਂ ਅੱਜ ਤੁਸੀਂ ਦੇਖੋਗੇ ਵੱਡੇ ਪੱਧਰ ਦਾ ਫਤਵਾ ਕਾਂਗਰਸ ਪਾਰਟੀ ਨੂੰ ਪੂਰੇ ਪੰਜਾਬ 'ਚ ਹੀ ਨਹੀਂ, ਪੂਰੇ ਦੇਸ਼ 'ਚ ਮਿਲੂਗਾ।
ਠੀਕ ਹੈ, ਮੈਂ ਕਹਿਣਾ ਚਾਹੂੰਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਜ਼ਿਆਦਾ ਘੱਟ ਆਉਂਦੀਆਂ ਨੇ ਲੇਡੀਜ਼ ਵੋਟ ਕਰਨ ਲਈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
नहीं, लेडीज तो बहुत खुश है। आज के दिन लेडीज वेट कर रहे सी कि हम बाहर आए और वो- वोट करें और वोट, I mean, सबसे ज़्यादा तो वोट सिंगला, I mean, Congress ਨੂੰ ਪਾएंगे।
ਠੀਕ ਹੈ।
ਖਹਿਰਾ ਸਾਹਿਬ, ਕਿਵੇਂ?